ਵੀ ਕਿਸੇ ਦੀ ਧੀ ਭੈਣ ਨੂੰ ਜਾਂ ਕਿਸੇ ਹੋਰ ਨੂੰ ਜਾਂ ਕਿਸੇ ਤਰ੍ਹਾਂ ਦਾ ਕੋਈ ਖੋਹ ਜਾਂ ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਦਿੱਕਤ ਹੈਗੀ? ਨਹੀਂ ਹੈਗੀ। ਦੋਸਤੋ, ਇਹ ਦਿੱਕਤ ਸਿਰਫ ਇੱਕੋ ਇੱਕ ਹੈ ਇਹਨਾਂ ਨੂੰ, ਪਾੜੋ ਔਰ ਰਾਜ ਕਰੋ। ਲੋਕਾਂ ਦੇ ਵਿੱਚ ਗਲਤ ਫਹਿਮੀਆਂ ਫੈਲਾ ਕੇ ਪਤਾ ਲੱਗਿਆ ਤਿੰਨ ਚਰਨ ਦਾ ਚਲਾਨ ਆ, ਜੋ ਚੁਣਾਵ ਨੇ ਉਹ ਲੰਘ ਚੁੱਕੇ ਨੇ। ਤਿੰਨਾਂ ਚਰਨਾਂ ਦੇ ਵਿੱਚ ਮੋਦੀ ਦੀ ਪੋਜੀਸ਼ਨ ਅੱਗੇ ਨਾਲੋਂ ਕਾਫੀ ਡਾਊਨ ਆਈ ਹੈ। ਕਿਉਂ? ਲੋਕਾਂ 'ਚ ਅਸੀਂ ਆਹ ਗੱਲਾਂ ਜਿਹੜੀਆਂ ਮੈਂ ਕਰ ਰਹੇ ਹਾਂ, ਇਹ ਲੋਕ ਲੈ ਕੇ ਜਾ ਰਹੇ ਨੇ। ਲੋਕ ਸਵਾਲ ਪੁੱਛ ਰਹੇ ਨੇ, ਕੈਸੇ ਕੈਸੇ ਤੁਹਾਡੇ ਵਕਤ ਦੇਖੇ ਨੇ, ਨੋਟਬੰਦੀ ਦੇ ਵਕਤ ਦੇਖੇ ਨੇ, ਕਿੰਨੇ ਲੋਕ ਮਰੇ ਨੇ, ਘਰਾਂ 'ਚ ਪੈਸਾ ਪਿਆ, ਲੱਖਾਂ ਦੇ ਕੇ ਅਗਲੇ ਨੇ ਆਪਣਾ ਪੈਸਾ ਟ੍ਰਾਂਸਫਰ ਕਰਾਇਆ। ਪਰ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ, ਤੁਹਾਡੇ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਵਾਂਗੇ। ਪਹਿਲਾਂ ਕੀ ਹੁੰਦਾ ਸੀ, ਅਕਾਲੀ ਦਲ ਦੇ ਟਾਈਮ ਦੇ ਵਿੱਚ ਚਾਰ ਸੌ ਯੂਨਿਟ ਬਿਜਲੀ ਫ੍ਰੀ ਸੀ।
ਦੇ ਬਾਰੇ ਸਾਰਿਆਂ ਨੇ ਚਾਨਣਾ ਪਾਉਣਾ ਵੀ ਇਹ ਇਲੈਕਸ਼ਨਾਂ ਨੇ ਜਿਹੜੀਆਂ, ਇਹ ਪਿਛਲੀਆਂ ਇਲੈਕਸ਼ਨਾਂ ਤੋਂ ਹਟ ਕੇ ਇਲੈਕਸ਼ਨਾਂ ਨੇ। ਅੱਗੇ ਕੀ ਹੁੰਦਾ ਸੀਗਾ, ਦੋ ਤਿੰਨ ਪਾਰਟੀਆਂ ਹੁੰਦੀਆਂ ਨੇ, ਇੱਕ ਵਾਰੀ ਉਹ ਆ ਜਾਂਦੀ, ਦੂਜੀ ਵਾਰੀ ਉਹ ਆ ਜਾਂਦੀ। ਇਸ ਵਾਰੀ ਜਿਹੜਾ ਸਿਸਟਮ ਹੈ ਉਹ ਇੱਕ ਵੱਖਰਾ ਹੀ ਹੈ। ਆਮ ਆਦਮੀ ਪਾਰਟੀ ਕੰਮ ਦੇ ਆਧਾਰ ਦੇ ਉੱਤੇ ਵੋਟਾਂ ਮੰਗ ਰਹੀ ਹੈ। ਜੋ ਤਿਹੱਤਰ ਸਾਲਾਂ ਦੇ ਵਿੱਚ ਇਹਨਾਂ ਸਰਕਾਰਾਂ ਨੇ ਨਹੀਂ ਕੀਤਾ, ਤੇ ਆਮ ਆਦਮੀ ਪਾਰਟੀ ਨੇ ਉਹ ਦੋ ਸਾਲਾਂ ਦੇ ਵਿੱਚ ਜਿਹੜੇ ਕੀਤੇ ਹੋਏ ਵਾਅਦੇ ਸੀਗੇ ਉਹ ਪੂਰੇ ਕਰਕੇ ਵਿਖਾਏ ਨੇ। ਇੱਕ ਦੋ ਵਾਅਦੇ ਰਹਿ ਗਏ ਆ, ਸਾਡੇ ਸੀਐਮ ਸਾਹਿਬ ਨੇ ਹੁਣੀ ਕਹਿ ਕੇ ਗਏ ਨੇ ਉਹ ਕਿ ਆਉਣ ਵਾਲੇ ਥੋੜੇ ਟਾਈਮ ਦੇ ਵਿੱਚ ਜੋ ਬੀਬੀਆਂ ਦਾ ਇੱਕ ਵਾਅਦਾ ਰਹਿ ਗਿਆ ਵੱਡਾ ਇੱਕ ਹਜ਼ਾਰ ਰੁਪਏ ਵਾਲਾ, ਉਹ ਵੀ ਛੇਤੀ ਪੂਰਾ ਹੋਣ ਜਾ ਰਿਹਾ ਹੈ। ਸੋ ਰਾਜਾ ਜੀ ਨੇ ਤਕਰੀਬਨ ਸਾਡੀ ਪਾਰਟੀ ਦੀਆਂ ਉਪਲਬਧੀਆਂ ਦੱਸ ਦਿੱਤੀਆਂ ਨੇ, ਪਰ ਕੁਝ ਇੱਕ ਦੋ ਕੁ ਮੈਂ ਵੀ ਦੱਸ ਰਿਹਾ ਵੀ ਜਿਵੇਂ ਸਾਡੇ ਸੈਨਿਕ ਹੁੰਦੇ ਸੀਗੇ, ਫੌਜੀ ਹੁੰਦੇ ਸੀਗੇ ਜਾਂ ਸਾਡੇ ਪੁਲਿਸ ਵਾਲੇ ਭਰਾ ਸੀਗੇ, ਜਦੋਂ ਉਹਨਾਂ ਦੀ ਕਿਤੇ ਡੈਥ ਹੋ ਜਾਂਦੀ ਸੀਗੀ ਤਾਂ ਉਹਨਾਂ ਨੂੰ ਇਹ ਸਰਕਾਰਾਂ ਕੀ ਕਰਦੇ, ਇੱਕ ਮਸ਼ੀਨ ਦੇ ਦਿੰਦੇ ਆ, ਕੱਪੜੇ ਸਿਉਣ ਵਾਲੀ ਮਸ਼ੀਨ। ਪਰ ਸਾਡੀ ਸਰਕਾਰ ਨੇ ਵਾਅਦਾ ਵੀ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆ ਗਈ ਤਾਂ ਇੱਕ ਕਰੋੜ ਰੁਪਈਆ ਉਸ ਵਿਧਵਾ ਭੈਣ ਨੂੰ ਦਿੱਤਾ ਜਾਵੇਗਾ। ਆਹ ਸਰਕਾਰ ਜਾ ਕੇ ਉਹਨਾਂ ਦੇ ਘਰ ਦੇ ਕੇ ਆਉਂਦੀ ਹੈ। ਇੱਕ ਕਰੋੜ ਰੁਪਈਆ ਸਰਕਾਰ ਉਹਨਾਂ ਦੇ ਘਰ ਜਾ ਕੇ, ਸਾਡੇ ਮੁੱਖ ਮੰਤਰੀ ਸਾਹਿਬ ਆਪ ਜਾ ਕੇ ਦੇ ਕੇ ਆਉਂਦੇ ਨੇ। ਬਹੁਤ ਵੱਡਾ ਕੰਮ ਹੈ ਜੀ, ਇਹ ਛੋਟਾ ਕੰਮ ਨਹੀਂ ਹੈਗਾ।
ਇਸ ਮਹੱਲੇ ਦੇ ਵਿੱਚ ਆਪਣੇ ਮੇਰੇ ਬੱਚੇ ਬਹੁਤ ਹੀ ਸਾਡੀ ਬਹੁਤ ਐ ਕਹਿੰਦਾ ਵੀ ਨਿੱਕੇ ਹੋਣ ਲਈ ਗੱਲ ਹੀ ਕਹਿੰਦਾ, ਇਹਨਾਂ ਨਾਲ ਮੇਰਾ ਸਾਡਾ ਪਿਆਰ ਹੈ। ਉਹਨਾਂ ਦੇ ਇੱਥੇ ਪਧਾਰਨ ਤੇ ਜੀ ਆਇਆਂ ਕਹਿੰਦਾ, ਉਹਨਾਂ ਨੂੰ welcome ਕਰਦਾ। ਉਹਨਾਂ ਦੀ ਸਮੂਹ ਟੀਮ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਹੁਣ ਕਮਰ ਕਸਾ ਕੀਤਾ ਹੋਇਆ ਹੈ ਆਮ ਆਦਮੀ ਪਾਰਟੀ ਨੂੰ ਜਿੱਤ ਆਉਣ ਲਈ, ਉਹ ਆਪਣੇ ਕੋਲ ਆਏ ਨੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾਰੇ ਮਹੱਲੇ ਵੱਲੋਂ। ਇਹ ਭਰਵਾਂ ਇਕੱਠ ਤੁਹਾਨੂੰ ਦੱਸ ਰਿਹਾ ਹੈ, ਇਹ ਹਾਮੀ ਭਰ ਰਿਹਾ ਹੈ, ਇੱਕ ਗਵਾਹੀ ਹੈ ਵੀ ਅਸੀਂ ਸੰਪੂਰਨ ਤੌਰ ਤੇ ਆਮ ਆਦਮੀ ਪਾਰਟੀ ਨੂੰ ਵੋਟ ਦੇਵਾਂਗੇ ਅਤੇ ਜੋ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ ਹੈ, ਉਸ ਵਿਸ਼ਵਾਸ ਨੂੰ ਪੂ- ਉਸ ਵਿਸ਼ਵਾਸ ਨੂੰ ਪੂਰ ਚੜਾਵਾਂਗੇ ਅਤੇ ਆਪਣੇ ਉਮੀਦਵਾਰ ਮੀਤ ਹਾਰ ਜੀ ਨੂੰ ਜਿਤਾ ਕੇ ਆਪਣੇ ਸਰਦਾਰ ਪਿਆਰਾ ਸਿੰਘ ਖਾਲਸਾ, ਸਾਡੇ ਚੇਅਰਮੈਨ ਜੀ ਅਤੇ ਮੇਰੇ ਵੀਰ ਜੀ ਰਣ- ਰਣਦੀਪ ਸਿੰਘ ਜੀ, ਉਹਨਾਂ ਦਾ ਵੀ ਅਸੀਂ ਮਾਣ ਰੱਖਾਂਗੇ। ਬਾਕੀ ਮਹੱਲੇ ਵੱਲੋਂ ਮੈਨੂੰ, ਮੈਂ ਬਹੁਤਾ ਹੋਤਾ ਨਹੀਂ ਕਹਿੰਦਾ, ਬੇਨਤੀ ਹੈ ਵੀ ਅਸੀਂ ਚੇਅਰਮੈਨ ਸਾਹਿਬ ਨੂੰ ਦੋ ਆਪਣੇ ਦੁੱਖੜਾ ਦੱਸਣਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਇਸ ਮਹੱਲੇ ਦੇ ਵਿੱਚ ਪਾਣੀ ਦੀ ਬਹੁਤ ਕਿੱਲਤ ਹੈ। ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਵੀ ਚਾਹੇ ਤਾਂ ਇੱਥੇ ਨਵਾਂ ਟਿਊਬ ਲਵਾ ਟਿਊਬਵੈੱਲ ਲਵਾ ਦਿਓ ਜਾਂ ਜੋ ਵੀ ਮਰਜ਼ੀ ਕਰ। ਇਹ ਜਿਹੜੇ ਅਸੀਂ ਮੰਗਾਂ ਦੱਸਾਂਗੇ, ਇਹ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ ਹੀ ਨੇ, ਇਹ ਤੁਸੀਂ ਕਰਵਾ ਦਿਓ ਤਾਂ ਜੋ ਮਹੱਲੇ ਵਾਲਿਆਂ ਨੂੰ ਵੀ ਮਾਣ ਜਾ ਹੋ ਜਾਵੇ ਤੁਹਾਡੇ ਤੇ। ਪਹਿਲਾਂ ਤੋਂ ਹੀ ਹੈ, ਇਸ ਗੱਲ ਦਾ ਮਾਣ ਤਾਂ ਤੁਹਾਡੇ ਤੇ ਪਹਿਲਾਂ ਹੀ ਹੈ। ਸਾਨੂੰ ਇਹ ਵੀ ਪਤਾ ਹੈਗਾ ਵੀ ਤੁਸੀਂ ਜਵਾਬ ਨਹੀਂ ਦਿੰਦੇ। ਇੱਕ ਨੰਬਰ ਪਾਣੀ ਦੀ ਕਿੱਲਤ ਦੂਰ ਕਰਾ ਦਿਓ। ਨੰਬਰ ਦੋ, ਜਿਹੜੀ ਸਟਰੀਟ ਲਾਈਟ ਦੀ ਕੇਬਲ ਹੈ, ਤਾਰ, ਇਹ ਪਈ ਨੂੰ ਹੀ ਸੁੱਚਾ ਲੱਗਿਆ ਨੇ, ਉਹ ਵੀ ਤਾਰ ਪਵਾ ਦਿਓ। ਪਿਛਲੀ ਗਲੀ ਦੇ ਵਿੱਚ ਹੈ ਸਾਡਾ ਆਪਣਾ ਮਹੱਲਾ ਆਜ਼ਾਦ ਕਲੋਨੀ, ਉਹਦੇ ਵਿੱਚ ਵੀ ਸਟਰੀਟ ਲਾਈਟ ਹੈ ਨਹੀਂ, ਉਹਦੇ ਵਿੱਚ ਵੀ ਸਟਰੀਟ ਲਾਈਟ ਪਵਾਈ ਜਾਵੇ। ਆਹ ਜਿਹੜੀ ਰੋਡ ਜਾ ਰਹੀ ਹੈ ਨਿਊ ਕੋਰਟ ਰੋਡ, ਇਹਦੇ ਅਸੀਂ ਬੇਨਤੀ ਕਰਦੇ ਹਾਂ ਵੀ ਇੱਥੇ ਸਟਰੀਟ ਲਾਈਟ ਲਵਾਈ ਜਾਵੇ। ਉਹਦਾ ਮੇਨ ਕਾਰਨ ਇਹ ਹੈ, ਸਾਰੇ ਇੱਥੋਂ ਦੀ ਭੈਣਾਂ ਭਰਾ ਜਾਂਦੇ ਨੇ, ਤਾਂ ਜੋ ਕੋਈ ਲੁੱਟ ਖੋਹ ਦੀ ਵਾਰਦਾਤ ਜਾਂ ਕੋਈ ਹੋਰ ਨਾ ਹੋਵੇ। ਇਹ ਮੇਨ ਰੋਡ ਹੈ, ਇਹ ਸਾਡਾ ਇੱਕ ਮਤਲਬ ਕਹਿੰਦੇ ਸ਼ਹਿਰ ਨੂੰ ਮੂੰਹ ਹੈ। ਇਸ ਇਸ ਦੇ ਉੱਪਰ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਉੱਤੇ ਸਟਰੀਟ ਲਾਈਟ ਅਤੇ ਜਿਹੜੇ ਟਰੀ ਗਾਰਡ ਰਹਿੰਦੇ ਨੇ, ਉਹ ਵੀ ਸੰਪੂਰਨ ਕਰਾਏ ਜਾਣ, ਉਹ ਵੀ ਲਵਾ ਦਿੱਤਾ ਜਾਵੇ। ਇਸ ਤਰ੍ਹਾਂ ਸਾਡੀਆਂ ਹੋਰ ਮੰਗਾਂ ਨੇ, ਜਿਵੇਂ ਕਿ ਸ੍ਰੀ ਗੁਰਦੁਆਰਾ ਹਾਂਦਾਨਾਰ ਸਾਹਿਬ ਦੇ ਕੋਲ ਉੱਥੇ ਬਹੁਤ ਭੀੜ ਰਹਿੰਦੀ ਹੈ, ਟ੍ਰੈਫਿਕ ਦਾ ਬਹੁਤ ਬੁਰਾ ਹਾਲ ਹੈ, ਉਹਦਾ ਵੀ ਯੋਗ ਪ੍ਰਬੰਧ ਕਰਕੇ ਉੱਥੇ ਸਪੀਡ ਬ੍ਰੇਕਰ ਲਵਾਏ ਜਾਣ, ਇਹ ਬੇਨਤੀ ਹੈ। ਜਾਂ ਉੱਥੇ ਕੋਈ ਬੰਦਾ ਜਿਵੇਂ ਇਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਹੈ, ਉਹਦਾ ਕਰਵਾਇਆ ਜਾਵੇ ਇੰਤਜ਼ਾਮ। ਉਸ ਤੋਂ ਬਾਅਦ ਸਾਡੇ ਕੋਲੇ ਇਹੀ ਤੁਹਾਨੂੰ ਮੰਗਾਂ ਨੇ ਕਿ ਸਾਡੇ ਹੋਰ ਕੋਈ ਬਹੁਤੀਆਂ ਮੰਗਾਂ ਨਹੀਂ, ਤਾਂ ਜੋ ਤੁਹਾਡੇ ਆਪਣੇ 'ਚ ਨੇ, ਤੁਹਾਡੇ ਆਪ- ਆਪਣੇ ਅਧਿਕਾਰ ਖੇਤਰ 'ਚ ਨੇ। ਮੈਨੂੰ ਮਾਣ ਹੈ, ਮੇਰੇ ਬੱਚੇ ਨੇ, ਇਹ ਮੇਰੇ ਬੱਚੇ ਨੇ, ਮੈਂ ਇਹਨਾਂ ਤੇ, ਕਿਉਂਕਿ ਇਹ ਮਿਊਨਿਸਪਲ ਕਮੇਟੀ ਦੇ ਵਿੱਚ ਪ੍ਰਧਾਨ ਜੀ ਰਹੇ ਨੇ, ਮੈਂ ਉੱਥੇ ਜੌਬ ਵੀ ਕੀਤੀ ਹੈ। ਸਾਡਾ ਬਹੁਤ ਪਿਆਰ ਹੈ ਪਹਿਲਾਂ ਤੋਂ ਹੀ। ਇਹ ਬਹੁਤ ਇਮਾਨਦਾਰ ਨੇ, ਮੈਂ ਇਸ ਕਰਕੇ ਹੀ ਇਹਨਾਂ ਨੂੰ ਕਹਿ ਰਿਹਾ, ਇਹਨਾਂ ਦੀ ਇਮਾਨਦਾਰੀ ਦੀ ਮਿਸਾਲ ਹੈ। ਸੋ ਦਵਾ ਬਾਹਲਾ ਮੈਂ ਜਾਵਾਂ ਨਾ, ਕਿਉਂਕਿ ਹਨੇਰਾ ਬਹੁਤ ਹੋ ਚੁੱਕਿਆ ਹੈ, ਲਾਈਟ ਵੀ ਚਲੀ ਗਈ।
ਕਰ ਸਕਦਾ, ਕਿਉਂਕਿ ਮੈਂ ਪਹਿਲਾਂ ਕਹਿ ਮੇਰੇ ਆਪਣਿਆਂ ਨਾਲੋਂ ਜ਼ਿਆਦਾ ਮੈਨੂੰ ਪਿਆਰਾ ਅੰਕਲ ਪਿਆਰ ਕਰਦੇ ਨੇ। ਬਹੁਤ ਛੋਟੀ ਛੋਟੀਆਂ ਤੁਹਾਡੀਆਂ ਮੰਗਾਂ ਨੇ, ਜੋ ਅੰਕਲ ਨੇ ਦੱਸਤਾ ਵੀ ਇੰਨਾ ਕੁ ਫੰਡ ਦਾ ਵੀ ਮੇਰੇ ਕੋਲ ਵੀ ਆਉਂਦਾ। ਇੰਨਾ ਫੰਡ ਸਰਕਾਰ ਮੈਨੂੰ ਦਿੰਦੀ ਹੈ ਵੀ ਇਹ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਰੱਬ ਦੇ ਹੁਕਮ ਨਾਲ ਇਲੈਕਸ਼ਨ ਕੋਡ ਲੰਘ ਜਵੇ, ਓਪਨ ਐਲਾਨ ਨਾ ਕਰਾਓ। ਇਹ ਤੋਂ ਬਾਅਦ ਹੀ ਬਹੁਤ ਛੋਟੀ ਛੋਟੀਆਂ ਗੱਲਾਂ ਨੇ ਜਿੰਨੀਆਂ ਕਹਿਤੀਆਂ। ਸਟਰੀਟ ਲਾਈਟਸ, ਗੁਰਦੁਆਰਾ ਵਿੱਚ ਜੋ ਮੈਨੂੰ ਪਤਾ, ਅਹ, ਮੇਰੀ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ, ਗੁਰਦੁਆਰਾ ਸਾਹਿਬ ਹਾਂ ਦਾ ਨਾਰਾ ਹੈ ਜੋ ਉਹ ਚੌਂਕ ਕਾਫੀ ਬੜਾ ਹੋ ਰਿਹਾ ਅੱਗੇ ਨੂੰ।
ਉਹ ਚ- ਸਰਕਾਰ ਚਾਹੁੰਦੀ ਹੈ, ਜਿਹੜੀ ਇੱਧਰਲੀ ਸਾਈਡ ਤੇ ਜਗ੍ਹਾ ਆਉਂਦੀ ਹੈ, ਮੇਰੇ ਨਾਲ ਸਕੂ- ਸਕੂਲ ਚ ਪੜ੍ਹੇ ਨੇ ਉਹ, ਉਹ ਸਰਕਾਰ ਉਹ ਜਗ੍ਹਾ ਵੀ ਕਵਰ ਕਰਨ ਨੂੰ ਫਿਰਦੀ ਹੈ, ਲੈਣ ਨੂੰ ਫਿਰਦੀ ਹੈ। ਚਹਿਲ ਸਾਹਿਬ ਦੀ ਉਹ ਸਰਕਾਰ ਫਿਰਦੀ ਹੈ। ਸਟਰੀਟ ਲਾਈਟਸ ਦੀ ਬਹੁਤ ਛੋਟੀ ਜਿਹੀ ਗੱਲ ਹੈ, ਮੈਂ ਨਲਾਇਕ ਹੈ ਜਿਹੜਾ ਪਿਆਰਾ ਅੰਕਲ ਨੂੰ ਹਾਲ ਤੱਕ ਲੱਖ ਰੁਪਈਆ ਵੀ ਨਹੀਂ ਦੇ ਸਕਿਆ, ਤਾਂ ਇੰਨੇ ਕੁ ਦੀ ਲੱਗ ਜਾਣਗੀਆਂ। ਲੱਖ ਦੀ ਜਗ੍ਹਾ ਇਹਨਾਂ ਨੂੰ ਵੱਧ ਮਿਲੂਗਾ। ਉੱਥੇ ਧੁਰ ਤੋਂ ਕਹਿਣੇ ਧੁਰ ਤੱਕ ਆਉਣਗੀਆਂ ਆਉਣਗੀਆਂ ਰੱਬ ਦੇ ਹੁਕਮ ਨਾਲ। ਫਿਰ ਮੈਂ ਕਹਿਣਾ ਚਾਰ ਤਰੀਕ ਤੱਕ, ਪੰਜ ਤਰੀਕ ਤੱਕ, ਪੰਜ ਤਰੀਕ ਤੋਂ ਬਾਅਦ ਜੋ ਇਸ ਮਹੱਲੇ ਨੇ ਮੈਨੂੰ ਪਿਆਰ ਦਿੱਤਾ, ਇੱਜ਼ਤ ਦਿੱਤੀ ਹੈ, ਆਪਣੇ ਬੱਚਿਆਂ ਵਾਂਗੂ, ਆਪਣੇ ਭਾਈਆਂ ਵਾਂਗੂ, ਜੋ ਪਿਆਰਾ ਅੰਕਲ ਦੀਆਂ ਮੰਗਾਂ ਨੇ, ਅਗਲੇ ਦਿਨ ਅਗਲੀ ਵਾਰੀ ਸਟੇਜ ਥੋੜੀ ਤਾਂ ਸਾਂਭਣ ਆਊਂਗਾ ਅਗਰ ਉਹ ਪੂਰੀਆਂ ਕਰਾਈਆਂ ਹੋਣਗੀਆਂ। ਪੋਰਟ ਏਰੀਆ ਹੈ, ਜਿਹੜਾ ਆਪਣਾ ਸਮਾਨ ਹੈ ਬਾਕੀ ਬਾਕੀ ਕੰਟਰੀਆਂ ਦੇ ਵਿੱਚ ਅਗਰ ਜਿਹੜਾ ਜਾਂਦਾ ਹੈ ਨਾ, ਉਹ ਸਾਰਾ ਉਹੀ ਏਰੀਆ 'ਚ ਜਾਂਦਾ ਹੈ। ਜਿੰਨੇ ਵੀ ਸੀ ਪੋਰਟ ਹੈ, ਸੀ ਪੋਰਟ ਦਾ ਏਰੀਆ, ਉਹ ਸਾਰਾ ਸੀ ਪੋਰਟ ਦਾ ਏਰੀਆ ਇੱਕੋ ਇੱਕ ਬੰਦੇ ਕੋਲ ਹੈ ਜਿਹਦਾ ਨਾਮ ਹੈ ਅਡਾਨੀ। ਟੋਟਲ ਏਰੀਆ ਸੀ ਪੋਰਟ ਏਰੀਆ, ਜਿੱਥੋਂ ਇਹ ਜਿੰਨ- ਜਿੰਨਾ ਵੀ ਸਮਾਨ ਇੰਡੀਆ 'ਚ ਜਾਂਦਾ ਹੈ, ਉਧਰ ਦੀ ਉਧਰ ਐਕਸਪੋਰਟ ਹੁੰਦਾ ਹੈ, ਉਹ ਸਾਰਾ ਕਿਹਦੇ ਕੋਲ ਹੈ? ਅਡਾਨੀ ਕੋਲ, ਇੱਕ ਪਰਿਵਾਰ ਕੋਲ। ਉਹ ਤੋਂ ਬਾਅਦ ਸਾਨੂੰ ਮੌਕਾ ਮਿਲਿਆ, ਅਸੀਂ ਨਾਲ ਹੀ ਕਹ ਲਓ ਏਅਰਪੋਰਟ ਹੈ, ਏਅਰਪੋਰਟ ਦੇ ਅੰਦਰ ਜਦ ਅਸੀਂ ਗਏ, ਏਅਰਪੋਰਟ ਦੇ ਵਿੱਚ ਕੌਣ ਤੇਲ ਭਰ ਰਿਹਾ ਹੈ? ਜਹਾਜ਼ 'ਚ ਜਿਹੜਾ ਤੇਲ ਪਾ ਰਿਹਾ ਹੈ, ਰਿਲਾਇੰਸ ਪਾ ਰਿਹਾ ਹੈ। ਸਰਕਾਰ ਦੇ ਤੇਲ ਛੱਡ ਕੇ ਜਹਾਜ਼ 'ਚ ਤੇਲ ਕੌਣ ਪਾ ਰਿਹਾ ਹੈ? ਰਿਲਾਇੰਸ। ਰਿਲਾਇੰਸ ਕਿਹਦਾ ਜੀ? ਅਡਾਨੀ ਅੰਬਾਨੀ ਲੋਕਾਂ ਦਾ। ਦੋ ਪਰਿਵਾਰਾਂ ਨੂੰ ਛੱਡ ਕੇ, ਚਾਹੇ ਉਹ ਹਿੰਦੂ ਕਮਿਊਨਿਟੀ 'ਚ ਹੋਵੇ, ਚਾਹੇ ਉਹ ਮੁਸਲਿਮ ਕਮਿਊਨਿਟੀ 'ਚ ਹੋਵੇ, ਚਾਹੇ ਉਹ ਐਸਸੀ ਕਮਿਊਨਿਟੀ 'ਚ ਹੋਵੇ, ਚਾਹੇ ਉਹ ਸਰਦਾਰ ਹੋਣ, ਕੋਈ ਹੋਣ, ਈਸਾਈ ਹੋਣ, ਇੱਕ ਦੋ ਚਾਰ ਦਸ ਬੰਦੇ ਮੈਨੂੰ ਹੱਥ ਖੜ ਕੇ ਇਹ ਕਰਾ ਕਰਕੇ ਕਹਿ ਦੇਣ ਵੀ ਹੋਰ ਕਿਸੇ ਨੂੰ ਇਹ ਲੋਕਾਂ ਨੇ ਕਾਰੋਬਾਰ ਦਾ, ਬਿਜ਼ਨਸ ਦਾ ਜਾਂ ਕਿਸੇ ਹੋਰ ਤਰੀਕ ਦਾ ਤੁਹਾਨੂੰ ਫਾਇਦਾ ਦਿੱਤਾ ਹੋਵੇ। ਬੜੇ ਬੜੇ ਨੋਟ ਬੰਦ ਕਰੇ। ਦੋ ਹਜ਼ਾਰ ਦਾ ਨੋਟ ਬੰਦ ਹੋਣ ਦਾ ਕਾਰਨ ਕੀ ਥਾ? ਇਹਨਾਂ ਕੋਲ ਅਰਬਾਂ ਖਰਬਾਂ ਰੁਪਇਆ ਦੋ ਨੰਬਰ 'ਚ ਪਹਿਲਾਂ ਇਕੱਠਾ ਕੀਤਾ ਪਿਆ, ਰਿਸ਼ਵਤ ਦੇਣ ਲਈ, ਲੋਕਾਂ ਦੇ ਇਲੈਕਸ਼ਨਾਂ 'ਚ ਪੈਸਾ ਵੰਡਣ ਲਈ। ਬਾਕੀ ਦੀ ਪਾਰਟੀਆਂ, ਆਮ ਆਦਮੀ ਪਾਰਟੀ ਦਾ ਸ਼ੁਰੂ ਤੋਂ ਹੀ ਏਜੰਡੇ ਦੇ ਖਿਲਾਫ ਹੈ। ਆਮ ਆਦਮੀ ਪਾਰਟੀ ਕਿਸੇ ਨੂੰ ਪੈਸੇ ਦੇ ਕੇ ਵੋਟ ਨਹੀਂ ਲੈਂਦੀ। ਅਸੀਂ ਮੰਗਦੇ ਹਾਂ ਸਿਰਫ ਜੋ ਸਾਨੇ ਕੰਮ ਕੀਤਾ ਉਹਦੇ ਆਧਾਰ ਤੇ ਵੋਟ। ਅਸੀਂ ਮੰਗਦੇ ਹਾਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਜੋ ਸੰਵਿਧਾਨ ਬਣਾਇਆ, ਉਹ ਸੰਵਿਧਾਨ ਨੂੰ ਭਾਈ ਲੈ ਕੇ ਚੱਲੋ ਅੱਗੇ। ਹਰ ਇੱਕ ਨੂੰ, ਕੋਈ ਵੀ ਜਾਤ ਧਰਮ ਦਾ ਹੋਵੇ, ਉਹਨੂੰ ਉਹ ਉਹਦੇ ਅਧਿਕਾਰ ਉਹਨੂੰ ਦਿੱਤੇ ਜਾਣ। ਅਸੀਂ ਮੰਗਦੇ ਹਾਂ ਇਹਦੀ ਵੋਟ। ਇਹ ਮੰਗਦੇ ਨੇ ਇਸ ਤਰ੍ਹਾਂ ਇਸ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਦੱਸਿਆ, ਪਾੜੋ ਔਰ ਰਾਜ ਕਰੋ ਵੋਟ। ਕੋਈ ਹਿੰਦੂ ਸਾਹਿਬਾਨ ਇਹ ਕਹਿ ਦੇਵੇ, ਕੋਈ ਹਿੰਦੂ ਸਾਹਿਬਾਨ ਇਹ ਕਹਿ ਦੇਵੇ ਵੀ ਅਗਰ ਮ- ਮਲੇਰਕੋਟਲੇ ਦੇ ਵਿੱਚ ਆਪਣਾ ਸ਼ਹਿਰ ਹੈ, ਮੁਸਲਿਮ ਡੋਮੀਨੇਟ ਇਲਾਕਾ ਜ਼ਿਆਦਾ ਹੈ, ਉਰੇ ਸੱਠ ਪਰਸੈਂਟ ਆਬਾਦੀ ਸ਼ਹਿਰ ਦੀ ਸੱਠ ਤੋਂ ਪਲੱਸ ਕਹਿ ਲਓ ਮੁਸਲਮਾਨਾਂ ਦੀ ਹੈ। ਤੁਸੀਂ ਮੈਨੂੰ, ਮੇਰੀਆਂ ਮਾਵਾਂ ਭੈਣਾਂ ਬੈਠੀਆਂ ਨੇ, ਕੋਈ ਇਹ ਜਵਾਬ ਦਵੋ ਵੀ ਮਲੇਰਕੋਟਲੇ ਸ਼ਹਿਰ ਦੇ ਵਿੱਚ ਰਹਿ ਕੇ ਕੋਈ ਹਿੰਦੂ ਮੁਸਲਮਾਨ ਵਾਲੀ ਗੱਲ ਤੁਹਾਨੂੰ ਲੱਗਦੀ ਹੈ? ਆਹ ਤੁਹਾਡਾ ਥੋੜਾ ਜਿਹਾ ਇਲਾਕਾ ਹੈ, ਨਾਲ ਸਾਰੀ ਮੁਸਲਮਾਨ ਬੈਲਟ ਹੈ, ਕੀ ਆਪਣੇ ਕੋਈ ਤੁਹਾਨੂੰ ਖਤਰਾ ਹੈ? ਮੈਂ ਬਾਬਾ ਹਜ਼ਰਤ ਸ਼ੇਖ ਗੱਦੀ ਦੇ ਮਾਲਕ ਹੈ, ਡਿਸੈਂਡਡ ਹੈ, ਬਾਬਾ ਜੀ ਦੇ ਵੰਸ਼ ਤੋਂ ਹੈ। ਸਾਡੇ ਮਹੱਲੇ ਦੇ ਵਿੱਚ ਸਿਰਫ ਇੱਕ ਘਰ ਹਿੰਦੂਆਂ ਦਾ ਹੈ। ਕਿੰਨਾ ਜੀ? ਸਿਰਫ ਇੱਕ ਘਰ ਹਿੰਦੂਆਂ ਦਾ। ਉਹ ਜਿੱਦਾਂ ਮੈਂ ਜਨਮ ਲਿੱਤਾ ਹੈ, ਉਹ ਤੋਂ ਪਹਿਲਾਂ ਦਾ, ਕਹਿੰਦਾ ਸੰਤਾਲੀ ਦੇ ਬਾਅਦ ਉਰੇ ਆਏ ਹੋਏ ਨੇ, ਉਹਨਾਂ ਦਾ ਸਮੋਸਿਆਂ ਦਾ, ਟਿੱਕੀਆਂ ਦਾ ਕੰਮ ਹੈ। ਅਸੀਂ ਕਹਿ ਲਓ ਗੱਲ ਮੇਰੀ, ਉਹ ਸਾਡੇ ਮਹੱਲੇ 'ਚ ਸਿਰਫ ਇੱਕ ਘਰ, ਔਰ ਬਾਬਾ ਹਜ਼ਰਤ ਸ਼ੇਖ ਦਰਗਾਹ ਦੇ ਵਿੱਚ, ਜਿਹੜੀ ਦਰਗਾਹ ਦਾ ਮੈਂ ਡਿਸੈਂਡਡ ਹੈ, ਆ ਸਾਰੇ ਸ਼ਹਿਰਦਾਰ ਬੈਠੇ ਆ।